ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਦਿਨ ਆਪਣੇ ਰੋਜ਼ਾਨਾ ਦੇ ਕੰਮਾਂ ਮੁਤਾਬਕ ਝੋਨੇ ਦੇ ਖੇਤਾਂ ਵਿੱਚੋਂ ਘਾਹ ਕੱਢ ਰਹੇ ਸਨ, ਤਾਂ ਭਾਈ ਲਹਿਣਾ ਜੀ ਉਹਨਾਂ ਨੂੰ ਮਿਲਣ ਵਾਸਤੇ ਆਏ। ਬਾਬਾ ਨਾਨਕ ਜੀ ਉਹਨਾਂ ਦਾ ਪਹਿਲਾਂ ਹਾਲ ਚਾਲ ਪੁੱਛਿਆ ਤੇ ਉਹਨਾਂ ਦੇ ਘਰ ਸਭ ਠੀਕ ਹੈ? ਲਹਿਣਾ ਜੀ ਨੇ ਜਵਾਬ ਦਿੱਤਾ ਵਿੱਚ ਦੱਸਿਆ ਕਿ ਘਰ ਦਾ ਕਾਰਜ ਭਾਰ ਉਹ ਆਪਣੇ ਭਾਣਜੇ ਨੂੰ ਸੌਂਪ ਕੇ ਅਤੇ ਉਚਿਤ ਪ੍ਰਬੰਧ ਕਰਕੇ ਉਹ ਉਹਨਾਂ ਦੀ ਸੇਵਾ ਵਿੱਚ ਮੌਜੂਦ ਹੋਏ ਹਨ। ਇਸ 'ਤੇ ਗੁਰੂ ਜੀ ਮੁਸਕਰਾਏ ਅਤੇ ਝੋਨੇ ਦੇ ਖੇਤਾਂ ਵਿੱਚ ਗਿੱਲਾ ਚਿੱਕੜ ਵਰਗੇ ਘਾਹ ਵੱਲ ਇਸ਼ਾਰਾ ਕਰਕੇ ਕਹਿਣ ਲੱਗੇ, ਜੇਕਰ ਸੇਵਾ ਲਈ ਤੁਸੀਂ ਸਾਡੇ ਕੋਲ ਆਏ ਹੋ ਤਾਂ ਘਾਹ ਦੀ ਉਹ ਗੱਠ ਚੁੱਕ ਲਓ ਅਤੇ ਘਰ ਜਾ ਕੇ ਪਸ਼ੂਆਂ ਨੂੰ ਪਾ ਦਿਓ। ਲਹਿਣਾ ਜੀ ਨੇ ਅੱਗੋਂ ਕੋਈ ਸਵਾਲ ਨਹੀਂ ਕੀਤਾ ਅਤੇ ਜਵਾਬ ਵਿੱਚ ਕਿਹਾ, ਗੁਰੂ ਜੀ, ਜਿਵੇਂ ਤੁਹਾਡੀ ਆਗਿਆ। ਇਸ ਦੇ ਨਾਲ ਹੀ ਭਾਈ ਲਹਿਣਾ ਜੀ ਨੇ ਝੋਨੇ ਦੇ ਖੇਤਾਂ ਦਾ ਚਿੱਕੜ ਵਰਗਾ ਗਿੱਲਾ ਘਾਹ ਤੁਰੰਤ ਸਿਰ ਉੱਤੇ ਚੁੱਕ ਲਿਆ। ਖੇਤਾਂ ਵੱਲੋਂ ਘਰ ਤੱਕ ਪਹੁੰਚਦੇ-ਪਹੁੰਚਦੇ ਘਾਹ ਵਿੱਚੋਂ ਟਪਕ ਰਹੀ ਪਾਣੀ ਦੀਆਂ ਬੂੰਦਾਂ ਨਾਲ ਭਾਈ ਲਹਿਣਾ ਜੀ ਦੇ ਰੇਸ਼ਮੀ ਬਸਤਰ ਚਿੱਕੜ ਤੇ ਦਾਗਾਂ ਨਾਲ ਭਰ ਗਏ। ਜਦੋਂ ਇਸ ਦ੍ਰਿਸ਼ ਨੂੰ ਗੁਰੂ ਜੀ ਦੀ ਪਤਨੀ ਗਿਆਨੀ ਮਾਤਾ ਸੁਲੱਖਣੀ ਜੀ ਨੇ ਦੇਖਿਆ ਤਾਂ ਉਹ ਕੋਲੋਂ ਰਿਹਾ ਨਹੀਂ ਗਿਆ। ਇਸ ਕਾਰਜ ਨੂੰ ਉਹਨਾਂ ਨੇ ਭਗਤ ਦਾ ਅਪਮਾਨ ਮੰਨਿਆ। ਉਹਨਾਂ ਨੇ ਤੁਰੰਤ ਬਾਬਾ ਨਾਨਕ ਨੂੰ ਕਿਹਾ ਕਿ ਇਹ ਕੰਮ ਕਿਸੇ ਦੂਜੇ ਕਾਮੇ ਨੂੰ ਸੌਂਪ ਦਿੱਤਾ ਹੁੰਦਾ। ਤੁਹਾਡੀ ਬੇਪਰਵਾਹੀ ਦੇ ਕਾਰਨ ਖਡੂਰ ਨਗਰ ਤੋਂ ਪੰਜਾਹ ਕੋਹ ਦੀ ਪੈਦਲ ਯਾਤਰਾ ਕਰਕੇ ਹੁਣੇ-ਹੁਣੇ ਆਏ ਸ਼ਰਧਾਲੂ ਦੇ ਕੀਮਤੀ ਰੇਸ਼ਮੀ ਵਸਤਰ ਚਿੱਕੜ ਨਾਲ ਖਰਾਬ ਹੋ ਗਏ ਹਨ। ਗੁਰੂ ਜੀ ਨੇ ਮਾਤਾ ਸੁਲੱਖਣੀ ਜੀ ਨੂੰ ਜਵਾਬ ਵਿੱਚ ਕਿਹਾ ਕਿ ਤੁਸੀਂ ਧਿਆਨ ਨਾਲ ਦੇਖੋ, ਇਹ ਘਾਹ ਦੀ ਗੰਢ ਨਹੀਂ, ਤਿਰਲੋਕੀ ਦਾ ਛਤਰ ਹੈ। ਇਹ ਚਿੱਕੜ ਦੀਆਂ ਬੂੰਦਾਂ ਨਹੀਂ, ਕੇਸਰ ਦੇ ਛਿੱਟੇ ਹਨ। ਇਹ ਭਾਈ ਲਹਿਣਾ ਜੀ ਦੇ ਸਮਰਪਣ ਭਾਵ ਦੀ ਪਹਿਲੀ ਪ੍ਰੀਖਿਆ ਸੀ, ਜਿਸ ਵਿੱਚ ਭਾਈ ਲਹਿਣਾ ਜੀ ਸਫਲ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।